ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਹੈ ਕਿ ਮਸ਼ੀਨਾਂ ਦੀ ਆਪਾਂ ਰਿਪੇਅਰਿੰਗ ਸ਼ੁਰੂ ਕਰਤੀ ਆ Jasse combine ਦੀ। ਤੇ ਇਹਦਾ ਕੰਮ ਤਕਰੀਬਨ ਥੋੜ੍ਹਾ ਹੀ ਹੈ, ਇੰਨਾ ਕੋਈ ਜ਼ਿਆਦਾ ਨਹੀਂ ਹੈਗਾ। ਵੀ ਜਿੱਦਾਂ ਆਪਾਂ ਇਹਦਾ ਤੇ ਥ੍ਰੈਸ਼ਰ ਦਿੱਤਾ ਆਪਣਾ ਗਿਆ ਦੁਕਾਨ ਤੇ, ਬਾਸਕਟ ਇੱਥੇ ਪਈ, ਬਾਸਕਟ ਨੂੰ ਆਪਾਂ ਟੂਲ ਨਹੀਂ ਲਵਾਉਣਾ ਕਿਉਂਕਿ ਟੂਲ ਬਾਸਕਟ ਉੱਦਾਂ ਹੀ ਆਪਾਂ ਨਵੀਂ ਪਾਈ ਸੀ ਪਿਛਲੇ ਸਾਲ। ਤੇ ਇਹਦਾ ਤੁਹਾਨੂੰ ਆਪਾਂ ਕੰਮ ਦੱਸਾਂਗੇ ਅੱਜ ਕੀ ਕੁਛ ਇਹਦਾ ਕਰਨ ਵਾਲਾ, ਕਿੰਨੇ ਕੁ ਦਿਨ ਲੱਗਦੇ ਆ। ਤੇ ਕਟਰ ਦਾ ਥੋੜ੍ਹਾ ਜ਼ਿਆਦਾ ਦਿਖ ਰਿਹਾ ਆਪਾਂ ਨੂੰ। ਤੇ ਬਾਕੀ ਜੀ ਇੱਕ ਚੀਜ਼ ਦਿਖਾਉਣੀ ਜੀ ਤੁਹਾਨੂੰ ਆਪਾਂ। ਚੀਜ਼ ਦੇਖੋ ਜੀ, ਆਹ ਪੁਰਜਾ ਟੁੱਟਿਆ ਆਹ ਵਾਲੇ ਦਾ ਵੀ, ਯਾਨੀ ਕਿ ਪਹਿਲਾ ਚਾਂਸ ਹੈ ਆਪਣਾ ਜਦੋਂ ਦੀ ਮਸ਼ੀਨ ਲਿਆਂਦੀ ਹੈ ਟੁੱਟਣ ਦਾ। ਇਹਦਾ ਕਾਰਨ ਆਪਾਂ ਵੈਸੇ ਤਾਂ ਆਪਾਂ ਕੋਲ ਨਹੀਂ, ਆਪਾਂ ਤੁਹਾਨੂੰ ਇਹ ਦੱਸ ਸਕਦੇ ਵੀ ਇਹਦਾ ਟੁੱਟਣ ਦਾ ਕਾਰਨ ਕੀ ਹੋ ਸਕਦਾ, ਵੀ ਕਾਹਦੇ ਕਾਰਨ ਇਹ ਟੁੱਟਿਆ। ਤੇ ਇਹਦੇ ਬਾਰੇ ਤੁਹਾਨੂੰ ਆਪਾਂ ਦੱਸ ਸਕਦੇ ਹਾਂ। ਵੈਸੇ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਟੁੱਟਿਆ ਕਦੋਂ ਟੁੱਟਿਆ, ਕਿਵੇਂ ਟੁੱਟਿਆ। ਇਹਦਾ ਇਹ ਹੋ ਸਕਦਾ ਹੈ ਜੀ, ਜਿੱਦਾਂ ਹੁਣ ਕਿਸ਼ਤੀ ਵਾਲਾ ਨਟ ਵਗੈਰਾ ਖੁੱਲ੍ਹ ਸਕਦੇ ਆ, ਜਿਵੇਂ ਵਿੱਚ ਹੁੰਦੇ ਆ, ਉਹਦੇ ਨਾਲ ਵੀ ਇਹ ਟੁੱਟ ਸਕਦਾ। ਤੇ ਜਾਂ ਬਰਾਟੀ ਖੁੱਲ੍ਹ ਗਈ ਤਾਂ ਵੀ ਟੁੱਟ ਸਕਦਾ ਇਹ। ਆਹ ਕਿਵੇਂ ਟੁੱਟਿਆ ਹੈ?
ਆਹ ਜਿੰਨਾ ਅੱਗੇ ਧੱਕਾ ਹੋਇਆ, ਟੁੱਟਣਾ ਹੀ ਸੀ।
ਮੁੱਛਲ ਤੇ?
ਮੁੱਛਲ ਤੇ ਵਿੱਚੋਂ ਅੱਗ ਨਿਕਲਣ ਲੱਗ ਪੈਂਦੀ ਸੀ।
ਕਿੰਦੇ?
ਮਸ਼ੀਨਾਂ ਦੇ।
ਮਸ਼ੀਨਾਂ 'ਚ ਅੱਗ ਨਿਕਲਣ ਲੱਗ ਜਾਂਦੀ ਸੀ। ਪਿਛਲਾ ਚਾਬੀ ਲਾ ਦਿੰਦੇ।
ਚਾਬੀ ਲਾ।
ਡਰਾਈਵਰਾਂ ਨੇ ਇੰਨਾ ਤੰਗ ਕਰਤਾ ਆਪਾਂ ਨੂੰ, ਹਿਸਾਬ ਲਾ ਲੈ ਵੀ ਆਪ ਕਰਨਾ ਪੈ ਗਿਆ। ਤੇ ਤੂੰ ਆਪਦੇ ਪੇਪਰ ਭਰੇ ਹੀ ਕੋਈ ਨਹੀਂ?
ਪੇਪਰ ਤਾਂ ਵਾਧੂ ਭਰੇ ਬੈਠੇ।
ਨਹੀਂ ਕੋਈ ਕਾਹਦਾ ਕੰਮ ਕਰਨਾ ਹੁਣ ਤੂੰ?
ਕੰਮ ਆ ਲੱਗਿਆ ਖੜਾ ਤੇਰੇ ਕੋਲ।
ਨਹੀਂ, ਇਹ ਨਹੀਂ, ਹੋਰ ਹੈ ਪੜ੍ਹਾਈ ਕਰਕੇ।
ਪੜ੍ਹਾਈ ਹੁਣ BA ਕਰਦਾ ਪਿਆ।
BA ਕਰਕੇ ਕੋਈ ਲੱਗ ਜਾ ਨੌਕਰੀ, ਇਸ ਕੰਮ 'ਚ ਕੁਛ ਨਹੀਂ ਹੈਗਾ ਜੀ। ਇਹਦੇ ਧੱਕੇ ਹੈਗੇ ਨੇ ਮਸ਼ੀਨਾਂ 'ਚ। ਹੱਥ ਦੇ ਨਾਲ ਵਜਾ ਲਈ, ਥੱਲੇ ਪਾ ਪਾਨਾ।
ਰੋਜ਼ ਜਾ।
ਇਹ ਛਿੰਦੂ ਤੇ ਕਸਿਆ ਨਾ ਨਟ।
ਕਹੇ ਤਾਂ ਮੈਂ ਨੇ।
ਨਹੀਂ ਤੂੰ ਕਹ, ਇੱਧਰ ਤੇ ਇੰਨਾ ਜ਼ੋਰ ਲਾ ਲਿਆ, ਤੇਰੇ ਕੋਲ ਨਹੀਂ ਖੁੱਲਿਆ ਨਾ।
ਚੱਲ।
ਇੱਧਰ।
ਇਵੇਂ ਕਰੋ, ਹੋਰ ਕੀ ਕਰੋ, ਚਾਬੀ ਲਾਣੀ ਪੈਂਦੀ ਹੈ।
ਇੰਨਾ ਕੰਮ ਹੈ।
ਉਹ ਚਾਬੀ ਤਾਂ ਗੁਰੂ ਲਾਣੀ ਪੈਣੀ ਸੀ।
ਇਹ ਕਈ ਵਾਰ ਨਾ ਹੱਥਾਂ ਨੂੰ ਹਥੌੜੇ ਬਣਾਉਣੇ ਪੈਂਦੇ ਨੇ, ਇਹ ਹਿਸਾਬ ਲਾ ਲੈ। ਇਹਦਾ ਆਪਣਾ ਕੰਮ ਕਿੰਨਾ ਕੁ, ਇੱਕ ਇਹ ਹੀ ਹੈ ਤੇ ਇੱਕ ਦੂਜਾ ਥ੍ਰੈਸ਼ਰ ਬਦਲਣਾ।
ਨੀਂਦ ਨਾ ਕਰੀਏ, ਤਿੰਨਾਂ ਦਿਨਾਂ ਦਾ ਹੈ।
ਕਲੱਚ ਕੋਈ ਤਾਂ ਵੇਖਣ ਦੀ ਲੋੜ ਹੀ ਨਹੀਂ ਗੀ।
ਹੈਗੀ ਏ।
ਕੀ ਲੋੜ ਹੈ ਇੱਥੇ ਕਲੱਚ ਵੇਖਣ ਦੀ?
ਬ੍ਰੇਕਾਂ ਦੀਆਂ ਜਾਮ ਹੋ ਜਾਂਦੀ ਹੈ, ਸਿੱਧੀ ਗੱਲ ਹੀ।
ਬ੍ਰੇਕਾਂ ਆਪਾਂ ਦੂਜੀਆਂ ਲਾ ਦਿੰਦੇ, ਡਿਸਕ ਲਾ ਦਿੰਦੇ ਆ।
ਤੇ ਆ ਕਿਹਨੂੰ ਲਾਵੇਂ ਫਿਰ?
ਇਹ ਰੱਖ ਦਿੰਦੇ, ਹੋਰ ਫਿਰ ਕੀ ਹੈ?
ਕਿਸੇ ਕੰਮ ਦੇ ਰੁਪਈਏ ਦਾ ਵੀ ਨਹੀਂ ਕੰਮ ਆਇਆ ਯਾਰ ਕਿੱਲਾ। ਦੋ ਵਾਰੀ ਮਸ਼ੀਨ ਰੁਕ ਗਈ ਬ੍ਰੇਕਾਂ ਕਰਕੇ।
ਕਿਵੇਂ ਜਾਮ ਹੋ ਜਾਂਦੀ ਸੀ?
ਜਾਮ ਹੋ ਜਾਂਦੀ। ਜੇ ਇੱਧਰ ਬਣਾ ਲੈਂਦੇ ਸੀ ਬ੍ਰੇਕਾਂ ਤੇ ਚਲਦੀ, ਘੰਟਾ ਚਲਦੀ, ਜਾਮ ਹੋ ਜਾਂਦੀ ਗਰਮ।
ਮਸ਼ੀਨ ਜਮਾਂ ਨਹੀਂ ਤੁਰਦੀ, ਫਿਰ ਅੱਧਾ ਘੰਟਾ ਲੱਗਦਾ ਸੀ ਇਹਨੂੰ ਸੈੱਟ ਕਰਨ ਤੇ।
ਸੱਟ ਕੇ ਹਵਾ ਕਢਾ ਦੇ।
ਹਵਾ ਕੱਢਦੇ ਹੁੰਦੇ ਸੀ ਜਦੋਂ, ਫਿਰ ਪੇਚ ਕਰਨ ਨੂੰ ਕਰਨਾ ਪੈਂਦਾ ਸੀ, ਬਾਹਰ ਕੱਢਣੇ ਪੈਂਦੇ ਸੀ ਜਾਮਿਆਂ ਦੇ ਨਾਲ।
ਦਾ ਸਮਾਨ ਹੁਣ ਵੇਖਣਾ ਪੈਣਾ ਫਿਰ ਕਿੱਥੇ ਪਿਆ, ਉਹ ਲਾਹ ਕੇ ਤੇ ਉਹੀ ਲਾ ਦਿੰਦੇ, ਹੋਰ ਕੀ। ਆਹ ਰਬੜ ਖੋਲ੍ਹ, ਇਹ ਨਵਾਂ ਹੀ ਲਾ ਦਈਏ ਹਨਾ।
ਕਿਹੜਾ ਰਬੜ?
ਜਾਂ ਪੱਤੀ ਨਵੀਂ ਐਂ ਖੋਲ੍ਹ ਕੇ ਨਾ ਅਲੱਗ ਕਰਕੇ ਤਾਂ ਪੱਤੀ ਨਵੀਂ ਬਣਾ ਦਿੰਦੇ।
ਆ ਨਹੀਂ ਜਾਂਦਾ ਤੂੰ।
ਨਹੀਂ, ਇਹ ਜਲੂਸ ਲੱਗਦਾ ਪਿਆ, ਭੈੜਾ ਬੜਾ ਲੱਗਦਾ ਪਿਆ।
ਤੈਨੂੰ ਪਰਲੇ ਵਾਰ ਕਰ ਦੇਣਾ, ਅੰਦਰ ਕਰ ਦੇਣਾ ਉਧਰ।
ਅੰਦਰ ਉਹ ਪਲੇਟ ਆਣੀ ਹੈ, ਤੂੰ ਪਿੱਛੋਂ ਰਬੜ ਖੋਲ੍ਹ।
ਕਿਵੇਂ?
17 ਨਟ ਖੋਲ੍ਹ।
ਉਹ ਆ ਉਧਰ, ਆਹ ਵਾਲਾ।
ਇਹ ਨਹੀਂ, ਪਿਛਲਾ ਖੋਲ੍ਹ।
ਆਹ ਵਾਲੀਆਂ ਨੇ। 19 ਦੀ ਏ। 19 ਦਾ।
ਜੇ ਰਬੜ ਕਿਵੇਂ ਨਵੀਂ ਕਿਵੇਂ ਵੇਖੀਂ, ਇੱਕ ਮਿੰਟ ਛੱਡੀਂ।
ਰਬੜ ਪੈਣ ਵਾਲੀ ਏ।
ਖੋਲ੍ਹ ਦੇ ਫਿਰ। ਖੋਲ੍ਹ ਕੇ ਤੇ ਆਪਾਂ ਦੂਜਾ ਨਵੀਂ ਫੱਟੀ ਬਣਾ ਲੈਣਾ। ਪਿੱਛੇ ਤਾਂ ਨਹੀਂ ਘੁੰਮਦਾ?
ਨਾ।
ਆਹ ਵੀ ਨਟ ਢਿੱਲਾ ਹੀ ਹੈ। ਆਪਾਂ ਨੂੰ ਲੱਗਦਾ ਜੀ ਆਹ ਵੀ ਤਾਰਨਾ ਪਊਗਾ ਥੱਲੇ। ਗੈਟ ਦੇਖੋ, ਥੋੜ੍ਹਾ ਥੋੜ੍ਹਾ ਫਰਕ ਪੈ ਜਾਂਦਾ ਜੇ। ਐਲੀਵੇਟਰ ਲਾਹ ਕੇ ਇਹਦਾ ਵੀ ਕੰਮ ਕਰਨਾ ਪਊਗਾ। ਵੀ ਤਕਰੀਬਨ ਬੈਰਿੰਗ ਬੂਰਿੰਗ ਸਹੀ ਆ, ਮਸ਼ੀਨ ਨੂੰ ਹੱਥ ਪੱਲੇ ਮਾਰਨਾ ਆਪਾਂ ਜੀ, ਇੰਨਾ ਕੋਈ ਜ਼ਿਆਦਾ ਖਰਚਾ ਨਹੀਂ ਕਰਨਾ ਇਹਦੇ ਤੇ। ਤੇ ਕੱਟਦਾ ਹੈਗਾ ਮਾੜਾ ਜਿਹਾ। ਬਾਕੀ ਆਪਾਂ ਚੱਲੇ ਆਂ ਜੀ 20 ਬਾਹਰ ਉਹਨਾਂ ਕੰਬਾਈਨਾਂ ਕੋਲੇ, ਤੇ ਉਹ ਫਿਰ ਐਮਪੀ ਲੈ ਕੇ ਜਾਣੀ ਆ ਆਪਾਂ। ਹੋ। ਕੋਈ ਕੱਢਿਆ ਕਿ ਨਹੀਂ ਵਿੱਚੋਂ? ਬੈਲਟ ਲਾਹ ਤੀ ਆ। ਤੇ ਆਪਣਾ ਜੀ ਇੱਕ ਆਹ ਜੈਕ ਨਹੀਂ ਸਾਡੇ ਕੋਲ ਸੈੱਟ ਆਉਂਦਾ ਪਿਆ, ਜੇ ਕਿਸੇ ਵੀਰ ਮੈਨੂੰ ਪਤਾ ਤਾਂ ਸਾਨੂੰ ਜ਼ਰੂਰ ਦੱਸਿਆ ਜੀ। ਇਹ ਤੇਲ ਇੱਕ ਇੱਧਰੋਂ ਪਾਈ ਦਾ ਪਾਇਆ, ਇੱਕ ਤਾਂ ਇੱਧਰੋਂ ਪਾਇਆ ਜੀ ਆਪਾਂ ਇੱਥੋਂ, ਤੇ ਦੂਜੀ ਗੱਲ ਕਿ ਇੱਧਰੋਂ ਹੀ ਪਾਇਆ। ਤੇ ਆਹ ਦੇਖੋ ਜੀ, ਪ੍ਰੈਸ਼ਰ ਨਹੀਂ ਪੂਰਾ ਬਣਾਉਂਦਾ। ਨਹੀਂ, ਹੁਣ ਬਣਾਉਣ ਲੱਗ ਪਈ ਆ ਇਹ।
ਥੱਲੇ ਨਹੀਂ ਜਾਂਦਾ ਜੈਕ, ਉਹ ਹੁੰਦਾ ਕਿ
ਨੱਪ ਹਾਂ ਥੱਲੇ ਨੂੰ।
ਉਹ ਟਾਈਟ ਢਿੱਲਾ ਕਰ।
ਫਿਰ ਤੇਲ ਨਿਕਲੇਗਾ।
ਆ ਯਾਰ, ਇੱਥੋਂ ਮੋਰਾ ਮੋਰਾ ਬੰਦ ਹੋਇਆ ਪਿਆ ਮੈਨੂੰ ਲੱਗਦਾ।
ਕਿੱਥੋਂ?
ਇੱਥੋਂ ਜਿਹੜਾ ਵਾਪਸੀ ਤੇਲ ਆਂਦਾ ਹੀ ਨਹੀਂ ਪਿਆ ਇਹਦਾ। ਇੱਥੇ ਵਾਪਸ ਆਣਾ ਚਾਹੀਏ ਮੈਨੂੰ ਲੱਗਦਾ।
ਨਹੀਂ, ਵਾਪਸ ਨਹੀਂ ਆਉਂਦਾ ਹੁੰਦਾ।
ਫਿਰ ਇੱਥੋਂ ਹਵਾ ਕੀ ਫਿਰ ਬਣਦੀ ਕਿੱਦਾਂ? ਦੋ ਮੋਰੇ ਕਾਹਦੇ ਨੇ ਫਿਰ?
ਕੋਈ ਹੋਣੇ ਨੇ ਇਹ, ਇਹਦੇ ਚ ਤੇਲ ਪਾ ਕੇ ਵੇਹਨੇ।
ਤੇਲ ਲਿਆ, ਇਹਦੇ ਵਿੱਚ ਪਾ ਥੋੜ੍ਹਾ ਉੱਤੋਂ ਤੱਕ।
ਪਾਇਆ।
ਨਹੀਂ ਹੋ ਚਲਾ ਜਾਂਦਾ ਤੇਲ।
ਆਹ ਇੱਥੋਂ ਤੇਲ ਡੁੱਲਦਾ। ਆ ਵੀ।
ਇਹ ਨਹੀਂ ਸਮਝ ਆਉਂਦਾ ਆਪਣੀ ਚ ਕੀ ਚੱਕਰ ਇਹਨੂੰ। ਬਾਕੀ ਆਪਾਂ ਫੀਡਰ ਲਾਹ ਤਾ ਤੇ ਨਟ ਵਗੈਰਾ ਖੋਲ੍ਹਦੇ ਆਂ। ਆਹ ਪੱਤੀ ਸਿੱਧੀ ਕਰਨੀ ਪੈਣੀ ਆਪਾਂ ਨੂੰ।
ਕਿਹੜੀ?
ਉਹ ਜਿਹੜੀ। ਤੇ ਬ੍ਰੇਕਾਂ ਹੁਣ ਕੀ ਕਰਨਾ ਇਹਦਾ? ਕਿਹੜੀਆਂ ਲਾਣੀਆਂ? ਇਹ ਬੰਦੇ ਨੇ ਫੇਲ ਕਰਤੀ, ਕਹਿੰਦਾ ਡਿਸਕ ਬ੍ਰੇਕ ਨਹੀਂ ਕਾਮਯਾਬ ਹੈਗੀ। ਇਹ ਅਸੀਂ ਲਾਹ ਕੇ ਅਸੀਂ ਹੁਣ ਡਰਮ ਲਾਉਣੀ ਦੁਬਾਰਾ ਫਿਰ। ਇਹਦੇ ਕਰਕੇ ਆਪਾਂ ਪਾਈਪਾਂ ਪੂਪਾਂ ਦੁਬਾਰਾ ਯਾਨੀ ਕਿ ਨਹੀਂ ਕੁਛ ਜ਼ਿਆਦਾ ਛੇੜਿਆ, ਉਵੇਂ ਲੱਗੇ ਆ। ਨਹੀਂ ਤੇ ਇੱਕ ਡਿਸਕ ਰਹਿਣ ਦੀ ਏ।
ਇੱਕ ਨਹੀਂ, ਉਹ ਇੱਕੋ ਹੀ ਖਲੋਂਦੀ ਏ।
ਕਿਵੇਂ?
ਜਿੰਨੀ ਮਰਜ਼ੀ ਲਾ ਲੈ।
ਕਿਹੜੀ ਖਲੋਂਦੀ?
ਜਾਮ ਦੋਵੇਂ ਹੋ ਜਾਂਦੀਆਂ ਨੇ।
ਰਾਡ ਇੱਕ ਵਿੰਗੀ ਜਿਹੀ ਆਪਣੇ ਕੋਲੇ।
ਉਹ ਵੀ ਲੱਭਣੀ ਆਪਣੇ ਰਾਡ।
ਇਹ ਚ ਕੋਲ ਪਰਾਲ ਬਾਹਰ ਲਾਇਆ ਵਾ, ਧੋਤੀ ਕਿਵੇਂ ਜੇ ਮਸ਼ੀਨ?
ਕੀ?
ਇਵੇਂ ਥੋੜਾ ਧੋਈ ਦਾ ਹੁੰਦਾ ਜਿਵੇਂ ਤੁਸੀਂ ਧੋਤੀ ਏ। ਵਿੱਚ ਤਾਂ ਗੰਦਗੀ ਉਵੇਂ ਪਾਈ ਪਈ ਏ। ਹੋਰ?
ਇਹ ਹੁਣ ਡਿੱਗਿਆ ਨਾ, ਬਾਅਦ ਵਿੱਚ ਮੈਂ ਡਿੱਗਿਆ। ਪਹਿਲਾਂ ਤਾਂ ਬੈੱਡ ਸਾਫ਼ ਕੀਤਾ।
ਇੰਨੇ ਨਟ ਕੱਸਣ ਦੀ ਲੋੜ ਹੀ ਨਹੀਂ ਪੈਂਦੀ, ਹੈਂ?
ਸ਼ੇਰ ਬਣਾ ਕੇ ਲਿਆਂਦੀ ਰਾਡ।
ਪਤਾ ਨਹੀਂ ਕਿਵੇਂ ਵਿੰਗੀ ਕੀਤੀ ਕੁੱਤੀ ਫਿਰਦੇ ਆ। ਪਰ ਇਸ ਤੇ ਸਿੱਧੀ ਹੋਵੇਗੀ।
ਆਹ ਸਾਲ ਵਾਲੇ ਚਾਰ ਸਪੈਕਾਂ ਸੀ ਸਿਰਫ।
ਕਿਹੜੀਆਂ?
ਮਸ਼ੀਨ ਦਬਦੀ ਸੀ।
ਫਿਰ ਵੀ ਤੇ ਝੋਨਾ ਕੀ ਹੋਇਆ ਸੀ ਇਹਦਾ ਹੌਲਾ?
ਜਿੱਦਾਂ ਦਬ ਦਬ ਚੱਲਦੀ ਜਿਵੇਂ ਆਪਣੀ
ਝੋਨੇ ਦਾ।
ਸਾਈਡ ਮਸ਼ੀਨ ਦੀ ਸਾਰੀਆਂ ਸਪੈਕਾਂ ਕੱਸੀਆਂ ਹੋਈਆਂ ਸੀ ਪਹਿਲਾਂ। ਉਹ ਫਿਰ ਵੀ ਉੱਠਦੀ ਆਈ ਏ। ਉਦੋਂ ਪਰ ਝੋਨੇ ਤੋਂ
ਇਹਨੇ ਫੇਲ ਕਰਤੀ ਸਾਈਨ ਮਸ਼ੀਨ ਤੇ। ਯਾਰ ਤੇਲ ਕਿੱਥੋਂ ਲੀਕ ਕਰਦਾ? ਉੱਤੋਂ ਵੀ ਡੱਬੀਆਂ 'ਚ ਕਰਦਾ।
ਆ ਇੱਥੋਂ ਆ ਰਿਹਾ ਪਿਆ। ਆ ਇੱਥੋਂ।
ਨਹੀਂ ਯਾਰ, ਇੱਥੋਂ।
ਆ ਵੇ, ਆ ਇੱਥੋਂ ਆ ਨਾੜ ਚ ਮੈਨੂੰ ਲੱਗਦਾ ਆ ਇੱਥੇ ਹੀ।
ਨਾ।
ਆ ਵੇਖ।
ਨਾ ਲਾ, ਡੱਬੀਆਂ 'ਚ ਕਰਦਾ ਯਾਰ।
ਇੱਥੇ ਫਿਰ ਕਿਤੋਂ ਲੱਗ ਗਿਆ ਇਹ, ਇੱਥੇ ਕਰਕੇ।
ਉੱਤੋਂ ਨਹੀਂ ਆਉਂਦਾ, ਡੱਬੀਆਂ ਡੱਬੀਆਂ 'ਚ ਕਰਦਾ ਕਿਤੋਂ। ਖੁੱਲਿਆ ਕੋਈ ਨਹੀਂ ਕੋਈ? ਐਲੀਵੇਟਰ ਦਾ ਕਰਨਾ, ਐਲੀਵੇਟਰ ਲਾਣੇ ਪੀਸ ਥੱਲੜੇ ਦੇ।
ਚਾਦਰ ਲਾ ਦੇ ਸਾਰੀ।
ਇਵੇਂ ਗੰਦ ਤਾਂ ਨਹੀਂ ਮਾਰਨਾ ਯਾਰ, ਫਿਰ ਸਾਰਾ ਪੱਟ ਕੇ ਲਾਵਾਂਗੇ।
ਕਣਕ ਤਾਂ ਹੈ ਜਨਾ ਮਾੜੇ ਮੋਟੇ ਅੜਚਣ।
ਸਾਰਾ ਪੱਟ ਕੇ ਫਿਰ ਲਾਵਾਂਗੇ। ਦੇ ਟਾਈਮ ਇਹਨੂੰ ਵਾਹਵਾ ਹੋ ਗਿਆ ਲੱਗੀ ਨੂੰ। ਬਾਕੀ ਆਪਾਂ ਐਡੀ ਰਾਡ ਨਾਲ ਨਟ ਕੱਸੀ ਦਾ ਹੁੰਦਾ, ਜਿਹੜੇ ਥ੍ਰੈਸ਼ਰ ਨਾਲ ਕੱਸਣੇ ਹੁੰਦੇ ਆ। ਦੇਖ ਲਓ ਕਿੰਨੇ, ਮੇਰਾ ਹਜੇ 5 ਫੁੱਟ ਦੀ ਰਾਡ ਹੋਊਗੀ। ਤੇ ਇੰਨਾ ਜ਼ੋਰ ਲਾਉਂਦੇ ਆ ਨਟ ਥ੍ਰੈਸ਼ਰ ਕੱਸਣ, ਰਾਡ ਵਿੰਗੀ ਕਰਤੀ ਇਹਨਾਂ ਨੇ। ਜ਼ੋਰ ਪਤਾ ਨਹੀਂ ਕਿੱਥੋਂ ਲਿਆਉਂਦੇ ਨੇ ਇੰਨਾ।
ਦੁੱਗਲ ਨੂੰ ਫੋਨ ਲਾਇਆ ਕੋਈ ਨਹੀਂ? ਦੁੱਗਲ ਨੂੰ।
ਵੇਖੀਂ ਰਾਹ ਘੁੰਮਦਾ ਨਟ।
ਘੁੰਮਦਾ ਹੋਣਾ ਤਾਂ ਹੀ।
ਨਹੀਂ ਘੁੰਮਦਾ।
ਨਹੀਂ, ਕੋਈ ਨਹੀਂ।
ਡਰਾਈਵਰਾਂ ਦੀ ਇੰਨੀ ਸਮੱਸਿਆ ਆ ਰਹੀ ਹੈ ਜੀ। ਦੇਖੋ ਜੀ, ਡਰਾਈਵਰ ਤਕਰੀਬਨ ਆਪਾਂ ਨੂੰ ਮਿਲ ਨਹੀਂ ਰਿਹਾ, ਕੋਈ ਕਿੱਥੇ ਜਾ ਰਿਹਾ ਬਾਹਰ ਦੇ ਚੱਕਰ ਦੇ ਵਿੱਚ। ਆਪਣੇ ਕੋਲ ਕੋਈ ਡਰਾਈਵਰ ਨਹੀਂ, ਆਪਾਂ ਆਪ ਲੱਗੇ ਹਾਂ। ਤੇ ਡਰਾਈਵਰਾਂ ਜਿਹਨਾਂ ਨਾਲ ਗੱਲ ਕੀਤੀ, ਕੋਈ ਕਹਿੰਦਾ ਮੈਂ ਤਾਂ ਇੱਕ ਮਸ਼ੀਨ ਰਿਪੇਅਰ ਕਰਾਉਣੀ, ਕੋਈ ਕਹਿੰਦਾ ਮੈਂ ਦੋ ਕਰਾਉਣੀਆਂ, ਕੋਈ ਕਹਿੰਦਾ ਮੈਂ ਕਰਾਉਣੀ ਨਹੀਂ, ਕੋਈ ਕਹਿੰਦਾ ਆਉਂਦਾ ਪਿਆ ਮੈਂ, ਇੱਥੇ ਕਰਾਇਆ ਨਹੀਂ ਕੋਈ ਵੀ। ਤੇ ਆਪਾਂ ਜਾ ਰਹੇ 20 ਤਰੀਕ ਨੂੰ ਬਾਹਰ MP, ਉੱਥੇ ਕਰਾਂਗੇ ਰਿਪੇਅਰ। ਡਰਾਈਵਰ ਕਹਿੰਦੇ ਉੱਥੇ ਆਵਾਂਗੇ। ਤੇ ਤਕਰੀਬਨ ਜੀ ਆਪਾਂ ਨੂੰ ਇੱਕ ਹੋਰ ਫਾਲਟ ਲੱਭ ਗਿਆ ਜੀ, ਫਿੰਗਰਾਂ ਦੁਬਾਰਾ ਆਪਾਂ ਨੂੰ ਕੁਛ ਨਾ ਕੁਛ ਚੇਂਜ ਕਰਨੀਆਂ ਪੈਣਗੀਆਂ। ਵਿੱਚੋਂ ਵਿੱਚੋਂ ਕੋਈ ਕੋਈ ਖਰਾਬ ਨੇ ਫਿੰਗਰਾਂ ਕਟਰ ਦੀਆਂ, ਜਿੱਦਾਂ ਬਦਲ ਦਿਆਂਗੇ 8-10। ਮਸ਼ੀਨ ਆਪਣੇ ਕੋਲ ਹੋ ਗਈ ਤਕਰੀਬਨ 15 ਕੁ ਦਿਨ ਹੋ ਗਏ ਚੱਲਦੀ ਨੂੰ। ਮਸ਼ੀਨ ਕਰਮਾਂ ਵਾਲੀ ਕਿਤੋਂ ਚੈਸੀ ਲਾਈਨ 'ਚ ਖਰਾਬ ਨਹੀਂ ਹੋਈ ਕਿਤੋਂ ਵੀ, ਜਿਵੇਂ ਦੀ ਲਿਆਂਦੀ ਉਵੇਂ ਹੀ ਆ। ਆਹ ਥੋੜ੍ਹਾ ਜਿਹਾ ਹੈਗਾ ਸੀ ਇੱਥੇ। ਤੇ ਬਾਕੀ ਆਹ ਸਾਈਡ ਚੈੱਕ ਕਰੋ, ਮਸ਼ੀਨ ਪੂਰੀ ਓਰੀਜਨਲ ਪਈ ਆ ਉਵੇਂ। ਦੇਖੋ, ਕਿਤੋਂ ਚੈਸੀ ਲਾਈਨ ਨਹੀਂ ਗਲੀ, ਕੋਈ ਕੁਛ ਨਹੀਂ। ਮਾਡਲ ਹੈਗੀ ਜੀ ਇਹ 13, ਟਾਇਰ ਹੈਗੇ ਜੀ ਇਹਦੇ 60 ਪੈਸੇ। ਤੇ ਆਪਾਂ ਚਾਦਰ ਲਾਈ ਸੀ ਪਿਛਲੇ ਸਾਲ ਨਵੀਂ, ਪੂਰੀ ਲਾਤੀ ਕਟਰ ਫੀਡਰ ਚਾਦਰ ਥੱਲੇ। ਭਾਈ ਜੈਕ ਤਿਆਰ ਕਰਤਾ, ਚੈੱਕ ਕਰੋ, ਵਿਖਾ ਜੈਕ। ਤੁਹਾਨੂੰ ਪਹਿਲਾਂ ਮੈਂ ਪੁੱਛਿਆ ਸੀ ਜੈਕ ਸੈੱਟ ਨਹੀਂ ਹੁੰਦਾ, ਜੈਕ 'ਚ ਥੋੜ੍ਹਾ ਜਿਹਾ ਫਾਲਟ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਕੰਪਲੇਂਟ ਆਈ ਆ। ਬਾਕੀ ਥੋੜ੍ਹਾ ਕਸਣ ਵਾਲਾ।
ਅੜ ਗਿਆ।
ਕੀ ਅੜ ਕਿੱਥੇ ਗਿਆ? ਚੈੱਕ ਕਰੋ ਯਾਰ, ਦੇਖੋ। ਉਹ ਟਾਇਰ ਵਿਖਾ, ਟਾਇਰ। ਜੈਕ ਪੁੱਠਾ ਲਾ ਬੈਠਾ ਨਾ।
ਤੇਲ ਨਹੀਂ।
ਹੁਣ ਠੀਕ ਹੈ ਵਾਧੂ।
ਬਸ ਬਹੁਤ ਚੈਕਿੰਗ ਹੋ ਗਈ। ਹੋ ਗਈ ਚੈਕਿੰਗ। ਹੋਰ ਕੋਈ ਕੀ ਖੋਲੀਏ?
ਹਾਂ?
ਹੋਰ ਹੁਣ ਅਸੀਂ ਕੀ ਖੋਲੀਏ?
ਤੁਸੀਂ ਉਹ ਪਿੱਛੋਂ ਖੋਲੋ।
ਛਾਨੇ।
ਸਟਾਪ ਖੋਲੋ। ਐਲੀਵੇਟਰ ਢਿੱਲਾ ਕਰੋ, ਐਲੀਵੇਟਰ।
ਕੀ?
ਐਲੀਵੇਟਰ ਨਾ ਢਿੱਲੇ ਕਰੋ।
ਇਹਦਾ ਪਹਿਲਾਂ ਚੈਨ ਕੱਢੀ ਹੈ ਨਾ।
ਚੈਨ ਕੱਢੀ ਹੋਣੀ। ਇੱਕ ਸਾਰ ਨਾਲ ਨਟ ਖੋਲ, ਦੋ ਛੱਡ ਦੇ ਆਹਮਣੇ ਸਾਹਮਣੇ।
ਇਹਨੂੰ ਕੱਸ ਮਾੜਾ ਜਿਹਾ।
ਆ ਛੱਡ ਦੇ।
ਰੋਟੀ ਕਿੰਨੀ ਖਾ ਗਿਆ?
ਤਿੰਨ। ਤਿੰਨ।
ਤਿੰਨ, ਫਿਰ ਨਟਾਂ ਦਾ ਭੁੱਲਿਆ ਫਿਰਨਾ।
ਬੁਖਾਰ ਚੜ੍ਹਾ ਪਿਆ।
ਇਹਦੇ ਕਰਕੇ? ਬੁਖਾਰ ਤਾਂ ਰੋਜ਼ ਚੜ੍ਹਿਆ ਹੁੰਦਾ ਹੈ। ਅੱਜ ਪਹਿਲੇ ਨਵੇਂ ਦਿਨ ਥੋੜ੍ਹਾ ਚੜ੍ਹਿਆ।
ਅੱਜ ਚੜ੍ਹਿਆ।
ਤੇ ਬਾਕੀ ਤਿੰਨ ਖੋਲ੍ਹ ਦੇ। ਇਹ ਭਲਾ ਕਿਉਂ ਟਾਇਰ ਖੋਲ੍ਹਣ ਲੱਗੇ ਆਪਾਂ? ਕੋਈ ਪਤਾ ਹੈਗਾ ਇਹਦੇ ਬਾਰੇ ਤੈਨੂੰ?
ਡਾਇਰੈਕਸ਼ਨ ਡੂਰੈਕਸ਼ਨ ਚੈੱਕ ਕਰਨੀ ਹੈ।
ਹੈਂ?
ਗੇਅਰ ਡਾਇਰੈਕਸ਼ਨ ਡੂਰੈਕਸ਼ਨ ਚੈੱਕ ਕਰਨੀ, ਨਾਲ ਗੇਅਰ ਗੂਰ।
ਇੱਧਰ ਮੂੰਹ ਕਰਕੇ, ਕਿਵੇਂ? ਗੇਅਰ ਇੱਥੇ ਕੀ ਆ ਡਾਇਰੈਕਸ਼ਨ ਕੋਲੇ?
ਉਹ ਆ ਪੁਲੀ ਪੁਲੀਆਂ, ਗੇਅਰ ਗੂਰ ਖੋਲ੍ਹਣਾ ਪੈਂਦਾ ਹੈ।
ਅੱਛਾ।
ਡਾਇਰੈਕਸ਼ਨ ਚੈੱਕ ਕਰਨੀ।
ਇਹ ਵੀ ਨਹੀਂ ਗਾ, ਹੋਰ ਕੰਮ ਕੋਈ। ਡਾਇਰੈਕਸ਼ਨ ਨਹੀਂ ਚੈੱਕ ਕਰਨੀ। ਹੋਰ ਚੱਕਰ ਬਾਰ ਖੋਲ੍ਹ ਦੇ ਪਾਂ।
ਹੋਣਾ ਕੋਈ।
ਕੀ ਹੋਣਾ? ਤੂੰ ਮਾੜਾ ਹੱਥ ਲਾ ਕੇ ਚੱਕਰ ਹੈ।
ਉਹ ਬ੍ਰੇਕਾਂ ਭਰਾਉਂ।
ਕਿਵੇਂ?
ਬ੍ਰੇਕਾਂ ਲੱਗਦੀਆਂ ਪਈਆਂ।
ਅੱਛਾ, ਬ੍ਰੇਕਾਂ ਲਾਣੀਆਂ ਚਾਹੁੰਦਾ ਤੂੰ? ਬ੍ਰੇਕਾਂ ਲਾਣੀਆਂ ਚਾਹੁੰਦਾ ਹੈ? ਅੱਛਾ।
ਬ੍ਰੇਕਾਂ, ਡਿਸਕ ਬ੍ਰੇਕਾਂ।
ਦੂਜੀਆਂ ਲਾਉਣੀਆਂ ਈ?
ਨਹੀਂ, ਲੱਗਣ ਦੇ, ਉਹ ਬਣਾ ਦੇ, ਇਹੋ ਬਣ ਜਾਣੀਆਂ ਨੇ।
ਇਹ ਨਹੀਂ ਬਣਾਉਣੀ ਆਪਾਂ। ਟਾਮੀ ਲਾ।
ਡਰਮ ਬ੍ਰੇਕਾਂ ਸਹੀ ਰਹਿੰਦੀਆਂ ਨੇ।
ਤੇਰੇ ਕੋਲ ਕੀ ਸਬੂਤ ਹੈ?
ਹੁਣ ਠਾੜ ਦੀ ਡਰਮ ਬ੍ਰੇਕਾਂ ਸਹੀ ਰਹਿੰਦੀਆਂ। ਇਹ ਤਾਂ ਨਾਲ ਆ ਰਹੀਆਂ ਨੇ ਨਾ, ਉਹ ਸਹੀ ਨੇ, ਜਿਹੜਾ ਆਪਦੇ ਹੱਥੀਂ ਲਾਈ ਉਹ ਨਹੀਂ ਸਹੀ।
ਨਹੀਂ, ਸਰਵਾ ਲੱਗਾ ਬ੍ਰੇਕਾਂ ਤੇ ਵੀ ਵਧੀਆ ਨੇ। ਦਸ਼ਮੇਸ਼ ਦਾ ਆਪਣੇ ਡਿਕਸੀ ਨੇ।
ਉਹ ਤਾਂ ਡਿਕਸੀ ਨੇ,
ਉਹਦੇ ਸਰਵਾ ਲਾਹ ਹੀ ਦਿੱਤਾ ਉਹਨਾਂ ਨੇ ਤੇ।
ਆਪੇ ਲਾਇਆ ਕਿੰਨਾ ਲਾਇਆ?
ਉਹਨਾਂ ਲਾਇਆ, ਮੈਂ ਕਦੋਂ ਹੈਗਾ ਸੀ ਉੱਥੇ?
ਚਲ ਸ਼ੀਸ਼ਣ ਵਾਰਾ ਚੱਕ। ਤੂੰ ਹੀ ਹੈਗਾ।
ਚਲ ਆ ਜੈਕ ਚੱਕ ਨਾ, ਆ ਜਾ। ਟਾਮੀ ਲੈ ਆ। ਜੈਕ ਵੀ ਆਪਾਂ ਬਹੁਤ ਮਿਹਨਤ ਕੀਤੀ ਆ, ਮਿਹਨਤ ਕਰਕੇ ਜੈਕ ਚਾਲੂ ਹੋਇਆ। ਥੱਲੇ ਪੂਰਾ ਨੱਪ ਥੱਲੇ।
ਯਾਰ।
ਥੱਲੇ ਕਰਕੇ, ਥੱਲੇ। ਥੱਲੇ ਕੀਤੇ, ਹਾਂ, ਹੁਣ ਚੱਕ।
ਪੁੱਠਾ ਲੱਗਾ ਹੋਇਆ।
ਨੱਪ। ਹਾਂ। ਕਿੰਨਾ ਕੁ ਜ਼ੋਰ ਲੱਗਦਾ?
ਪੂਰਾ ਲੱਗਦਾ ਜ਼ੋਰ ਇਹਦੇ ਤੇ।
ਕਿੰਨਾ ਕੁ? ਹੋਰ ਲੰਮੀ ਚੀਜ਼ ਲੈ ਲੈ ਕੋਈ। ਮੋਟੀ ਲੈ ਨਾਲੇ। ਇੱਥੇ ਇੱਕ ਪੈਪ ਗਈ ਆਪਣੇ ਕੋਲੇ। ਕਿਹੜੀ? ਇਹ ਪਾ ਲੈ। ਚੱਕ, ਚੱਲ ਚੱਕ। ਜੈਕ ਤੇ ਪੁੱਠਾ ਲਾ ਤੇ ਇਹਦੇ।
ਤੂੰ ਲਾ।
ਚੱਲ ਕਿਵੇਂ ਵੀ ਲੱਗਾ ਚੁੱਕ ਦੇ। ਉਰਾਂ ਨੂੰ ਕਰਕੇ ਲਾਈਏ ਨਹੀਂ ਤਾਂ।
ਚਕੀਂਦਾ ਵਾ ਕੋਨੀ।
ਜ਼ੋਰ ਲਾਵੇਂਗਾ ਤਾਂ ਚਕੀਏਗਾ। ਥੱਲੇ ਨੂੰ ਕਰ। ਛੋਟੀ ਚੀਜ਼ ਲੈ, ਛੋਟੀ ਚੀਜ਼ ਲੈ।
ਛੋਟੀ ਟਾਮੀ ਹੈ, ਹੋਰ ਨਹੀਂ ਦਿੱਤੀ।
ਹਾਂ, ਹੁਣ ਚੱਕ, ਥੱਲੇ ਲੈ ਫੁੱਲ।
ਥੱਲੇ ਹੀ ਹੈ।
ਯਾਰ ਪੁੱਠਾ ਹੈ ਜੈਕ। ਪੁੱਠਾ ਹੈ।
ਪੁੱਠਾ? ਸਿੱਧਾ ਕਰੀਏ ਫਿਰ।
ਹਾਂ, ਸਿੱਧਾ ਕਰਕੇ ਲਾ ਕੇ ਵੇਖੀਂ।
ਚਲੋ ਸਿੱਧਾ ਉਹ ਕਰੀਂ, ਲੌਕ ਜਿੱਦਾਂ ਕਰੀਂ, ਲੌਕ। ਆ ਜਿਹੜਾ ਘੁਮਾ ਪਿਛਾਂਹ ਨੂੰ। ਚੱਲ ਪਿਛਾਂਹ ਪਿਛਾਂਹ ਦੂਜੇ ਪਾਸੇ ਘੁਮਾ ਦੇ ਫੁੱਲ।
ਹੁਣ ਪਤਾ ਇੱਥੇ ਲਾ।
ਘੁਮਾ ਦੇ, ਘੁਮਾ ਦੇ। ਜਿਹੜਾ ਤੈਨੂੰ ਵੱਲ ਵੀ ਤੈਨੂੰ ਕਹਿ ਕਹਿ ਕੇ ਦੱਸਣਾ ਪੈਂਦਾ ਵੀ ਐਂ ਕਰ।
ਪਤਾ ਕਿ
ਪਤਾ ਨਾ ਹੈਗਾ। ਤੂੰ ਫਸਾ ਬਹਿਣਾ ਸੀ ਜੈਕ।
ਨਹੀਂ ਫਸਾ ਹੋਣਾ।
ਚੱਲ ਬਸ। ਬਸ ਹੁਣ ਡਾਊਨ ਕਰ। ਹੁਣ ਉਰਾਂ ਨੂੰ ਹੋਣਾ ਏ, ਉਰਾਂ ਨੂੰ ਖੁੱਲ੍ਹਣਾ, ਫਿਰ ਤੂੰ ਆਹਨਾ ਮੈਨੂੰ ਪਤਾ। ਚੱਲ। ਕਰ ਦੇ।
ਹੋ ਗਿਆ ਜੀ।
ਨਹੀਂ ਕਰ। ਉਹ ਮੇਰੀ ਗੱਲ ਸੁਣ, ਗੁੜਕਾ ਇੱਕ ਹੋਰ ਲਾ ਲਈਏ ਥੱਲੇ।
ਲੱਗਣਾ ਨਹੀਂ ਫਿਰ।
ਫਿਰ ਜੈਕ ਫੁੱਲ ਹੋ ਗਿਆ, ਖਤਮ ਹੋ ਗਿਆ ਨਾ ਜੈਕ।
ਇੰਨਾ ਕੋਈ ਹਰਾ।
ਤੇ ਇੰਨਾ ਕੁ ਹੁੰਦਾ ਹੋਰ ਜੈਕ। ਦੂਜੀ ਤਰ੍ਹਾਂ ਗੁੜਕਾ ਅੰਦਰ ਵਾਧੂ ਪੈਣ, ਗੁੜਕੇ ਚੁੱਕ ਲੈ ਉੱਥੋਂ। ਇਹਦੇ ਕਰਕੇ ਜੇ ਆਪਾਂ ਨੂੰ ਟਾਇਰ ਖੋਲ੍ਹਣਾ ਪੈ ਰਿਹਾ, ਡਿਸਕ ਬ੍ਰੇਕ ਕਰਕੇ। ਸਿਰ ਤੇ ਤਾਂ ਨਹੀਂ ਵੱਜੇ ਕੁਛ?
ਮੈਂ ਆਖਣਾ ਹਾਈ ਡਿਸਕ ਬ੍ਰੇਕ ਕਰਨਾ। ਇੱਥੇ ਲਾ ਦੇ ਜੈਕ।
ਇੱਥੇ ਲਾ ਦੇ।
ਗੁੜਕਾ ਇੱਕ ਹੋਰ ਲਾ ਦੇ।
ਕਿਵੇਂ? ਗੁੜਕੇ ਸਹੀ ਲਾ, ਆਪਾਂ ਫਿਰ ਇੱਧਰ ਲਾ, ਨਾਲ ਲਾ ਲੈ ਯਾਰ, ਇੱਧਰ ਇਹ ਪਰ ਲਾ ਵਿਹਲੇ ਥਾਂ 'ਚ। ਹੁਣ ਇੰਨੇ ਉੱਥੇ ਗੁੜਕੇ ਪਏ ਨੇ, ਇੱਕ ਉਹ ਵੇਖ ਪਿਆ ਇੱਥੇ ਹੋਰ।